ਓਹੋ, ਆ ਗਈ ਭੈਣ, ਬਸ ਇੱਕ ਮਿੰਟ ਖੜ ਜਾ। ਕਿੱਥੇ ਤੇਰੀ ਗੱਡੀ? ਹਾਂ, ਬਸ ਮੋੜ ਲੈ, ਮੋੜ ਲੈ, ਮੋੜ ਲੈ। ਆ ਇੱਥੇ ਸਾਹਮਣੇ ਲਾ ਲੈ ਗੱਡੀ। ਹਾਏ ਨੀ ਪ੍ਰੀਤ, ਕੀ ਹਾਲ ਹੈ ਤੇਰਾ? ਮੈਨੂੰ ਤਾਂ ਲੱਗਿਆ ਕਿਤੇ ਮੈਨੂੰ ਇੱਥੇ ਫਸਾ ਕੇ ਤੂੰ ਭੁੱਲ ਹੀ ਗਈ ਐ।
ਲੈ, ਮੇਰੇ ਕਹੇ ਤੇ ਤੂੰ ਇੰਨੇ ਕੰਮ ਕੀਤੇ ਆ, ਐਦਾਂ ਮੈਂ ਤੈਨੂੰ ਛੱਡ ਦਾਂਗੀ? ਐਦਾਂ ਹੋ ਸਕਦਾ ਆ? ਹੁਣ ਆਪਾਂ ਗੱਡੀ 'ਚ ਬਹਿ ਕੇ ਹੀ ਗੱਲਾਂ ਕਰਨੀਆਂ ਕਿ ਅੰਦਰ ਆਵਾਂ?
ਉਹ ਆ ਜਾ ਭੈਣ, ਆ ਜਾ, ਸ਼ੁਕਰ ਆ ਤੂੰ ਆਈ ਐ। ਆ ਜਾ, ਆ ਜਾ, ਇੱਥੇ ਬਹਿ। ਲਵਪ੍ਰੀਤ, ਛੇਤੀ ਛੇਤੀ ਪਾਣੀ ਲੈ ਕੇ ਆ।
ਰੂਪਾਲੀ, ਇਹ ਕੌਣ ਆ?
ਓਹੋ, ਤੈਨੂੰ ਦੱਸਿਆ ਤਾਂ ਸੀ, ਕੰਮ ਚੋਰ।
ਅੱਛਾ, ਤੈਨੂੰ ਸਾਰੇ ਬਾਰੇ ਹੀ ਪਤਾ ਆ। ਚੱਲ ਛੱਡ, ਆ ਫੜ, ਇਹਦੇ ਵਿੱਚ ਚਾਕਲੇਟਸ ਆ ਤੇ ਜਿਹੜੇ ਤੈਨੂੰ ਕੇਕ ਪਸੰਦ ਆ ਉਹ ਲੈ ਕੇ ਆਈ ਆ।
ਹਾਏ, ਇਹਨੂੰ ਨਾ ਮੈਂ ਇੱਥੇ ਲੁਕਾ ਦਿੰਨੀ ਆ। ਇਹ ਲਵਪ੍ਰੀਤ ਨੂੰ ਨਾ ਬੜਾ ਖਾਣ ਦਾ ਪਤਾ।
ਓ ਹਾਂ, ਤੂੰ ਦਿਨੇ ਵੱਜਦੀ ਫਿਰਦੀ ਆ।
ਮੰਮੀ, ਆਪਣੇ ਘਰ ਆ ਕੁੜੀ, ਇਹ ਕੌਣ ਆਈ ਆ? ਜੇ ਰੂਪਾਲੀ ਨੇ ਕਿਸੇ ਨੂੰ ਬੁਲਾਉਣਾ ਸੀ ਤੇ ਸਾਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ? ਅੱਜ ਤੇ ਇਹਨੂੰ ਬੁਲਾਇਆ, ਕੱਲ ਨੂੰ ਕਿਸੇ ਹੋਰ ਨੂੰ ਵੀ ਬੁਲਾਊਗੀ।
ਇਹ ਕੁੜੀ ਤਾਂ ਬਾਹਲੀ ਖੁੱਲੀ ਹੋਈ ਐ ਇਹਦੇ ਨਾਲ। ਨਾਲੇ ਸਾਨੂੰ ਤਾਂ ਕਦੇ ਰੁਪਾਲੀ ਨੇ ਇਹਦੇ ਬਾਰੇ ਦੱਸਿਆ ਹੀ ਨਹੀਂ।
ਚਲੋ ਠੀਕ ਆ ਮੰਮੀ, ਮੈਂ ਨਾ ਪਾਣੀ ਲੈ ਕੇ ਆਉਣੀ ਆ ਤੇ ਤੁਸੀਂ ਜਾ ਕੇ ਬੈਠੋ ਤੇ ਪਤਾ ਕਰੋ ਇਹ ਕੁੜੀ ਕੌਣ ਆ। ਮੈਨੂੰ ਨਾ ਦਾਲ 'ਚ ਕੁਛ ਕਾਲਾ ਹੀ ਲੱਗਦਾ ਪਿਆ।
ਉਹ ਚੱਲ, ਤੂੰ ਆਪਣੇ ਦਿਮਾਗ 'ਚ ਨਾ ਕੁਛ ਇਹੋ ਜਿਹਾ ਨਾ ਲਿਆਇਆ ਕਰ। ਮੈਂ ਜਾਂਦੀ ਹਾਂ ਅੰਦਰ, ਤੂੰ ਲਿਆ ਪਾਣੀ, ਮੈਂ ਦੇਖਦੀ ਹਾਂ ਕੌਣ ਆ।
ਚੰਗੀ ਆ ਰੂਪਾਲੀ ਆਈ ਆ, ਮੰਮੀ ਤੇ ਮੇਰੇ ਗੱਲਾਂ ਹੀ ਇਗਨੋਰ ਕਰਨ ਲੱਗ ਗਏ ਆ। ਮੇਰੇ ਕੋਲ ਮੁੰਡਾ ਵੀ ਆ ਤੇ ਮੈਨੂੰ ਲੱਗਦਾ ਹੁਣ ਮੇਰੀ ਬੁੱਕਤ ਨਾ ਘੱਟ ਹੀ ਜਾਣੀ ਆ।
ਸ਼ੁਕਰ ਆ ਪ੍ਰੀਤ, ਤੂੰ ਮੈਨੂੰ ਮਿਲਣ ਆਈ। ਤੈਨੂੰ ਮਿਲ ਕੇ ਨਾ ਮੇਰਾ ਮਨ ਥੋੜਾ ਹੋਰ ਜਿਹਾ ਹੋ ਗਿਆ। ਨਾਲੇ ਮੇਰੀ ਸੱਸ ਦੀਆਂ ਰੋਜ਼ ਉਹੀ ਗੱਲਾਂ, ਬੱਚਾ ਕਰ ਲੈ, ਬੱਚਾ ਕਰ ਲੈ। ਆਓ ਆਓ ਮੰਮੀ ਜੀ, ਇਹ ਨਾ ਮੇਰੀ ਫਰੈਂਡ ਆ ਪ੍ਰੀਤ, ਇਹ ਉਹੀ ਆ ਜਿਹਦੇ ਘਰੇ ਅਸੀਂ ਰਹਿ ਰਹੇ ਸੀ।
ਅੱਛਾ, ਇਹ ਪ੍ਰੀਤ ਹੈ। ਬੇਟਾ, ਜੇ ਕਿਸੇ ਨੇ ਆਣਾ ਹੁੰਦਾ ਹੈ, ਤਾਂ ਪਹਿਲੇ ਦੱਸੀਦਾ ਹੁੰਦਾ ਹੈ। ਅਸੀਂ ਕੁਝ ਵਧੀਆ ਤਿਆਰੀਆਂ ਕਰਕੇ ਰੱਖਦੇ, ਕੱਲੀ ਚਾਹ ਪਿਲਾ ਕੇ ਥੋੜੀ ਨਾ ਤੋਰਾਂਗੇ ਹੁਣ।
ਓਹੋ, ਕੋਈ ਗੱਲ ਨਹੀਂ ਮੰਮੀ ਜੀ, ਇਹ ਕਿਹੜਾ ਮੈਨੂੰ ਹੱਥ ਲਾ ਕੇ ਚੱਲੀ ਹੈ, ਇੱਥੇ ਹੀ ਹੈ। ਆਪਾਂ ਹੁਣ ਖਾਣ ਪੀਣ ਦੀ ਤਿਆਰੀ ਕਰ ਲੈਂਦੇ ਆ। ਲਵਪ੍ਰੀਤ, ਤੂੰ ਕਦੇ ਬੈਠ ਗਈ? ਮੇਰੀ ਪ੍ਰੀਤ ਨੂੰ ਨਾ ਵਾਈਟ ਪਾਸਤਾ ਬਹੁਤ ਪਸੰਦ ਹੈ, ਚੱਲ ਤੂੰ ਉਹ ਬਣਾ।
ਦੀਦੀ, ਮੰਮੀ ਨੂੰ ਪੁੱਛ ਲਓ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਰਸੋਈ ਦਾ ਜਿੰਨਾ ਵੀ ਕੰਮ ਆ ਸਾਰਾ ਮੈਂ ਕਰਦੀ ਆ ਤੇ ਐਤਵਾਰ ਨੂੰ ਮੈਂ ਰੈਸਟ ਤੇ ਹੁੰਨੀ ਆ, ਤੇ ਬਾਕੀ ਇੱਕ ਦੋ ਦਿਨ ਤੱਕ ਆਪਾਂ ਨੇ ਕੰਮ ਵੰਡ ਹੀ ਲੈਣੇ ਆ। ਤੇ ਅੱਜ ਵਾਈਟ ਪਾਸਤਾ ਨਾ ਤੁਸੀਂ ਬਣਾ ਲਓ।
ਲਵਪ੍ਰੀਤ, ਕੀ ਗੱਲ, ਉਹ ਰਸੋਈ ਆ, ਕੋਈ ਬੈਂਕ ਨਹੀਂ ਜਿਹੜੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਹੀ ਓਪਨ ਹੁੰਦੀ ਹੈ। ਮੰਮੀ ਜੀ, ਥੋੜਾ ਸਮਝਾਓ ਲਵਪ੍ਰੀਤ ਨੂੰ, ਮੇਰੀ ਫਰੈਂਡ ਆਈ ਹੈ।
ਉਹ ਕੋਈ ਨਹੀਂ, ਮੈਂ ਬਣਾ ਦਿੰਨੀ ਆ ਵਾਈਟ ਪਾਸਤਾ। ਜੇ ਹੋਰ ਕੁਝ ਖਾਣਾ, ਹੋਰ ਕੁਝ ਦੱਸ ਦੋ, ਫਰੂਟ ਖਾ ਲਓ, ਜੂਸ ਪੀ ਲਓ।
ਮੰਮੀ ਜੀ, ਪਰ ਲਵਪ੍ਰੀਤ ਨੇ ਜਵਾਬ ਦੇ ਕੇ ਨਾ ਚੰਗਾ ਨਹੀਂ ਕੀਤਾ।
ਦੀਦੀ, ਸੋਮਵਾਰ ਤੋਂ ਲੈ ਕੇ ਨਾ ਸ਼ਨੀਵਾਰ ਤੱਕ ਘਰ ਦਾ ਜਿੰਨਾ ਵੀ ਕੰਮ ਆ, ਜਿਵੇਂ ਕਿ ਝਾੜੂ, ਪੋਚਾ, ਡਸਟਿੰਗ ਜਾਂ ਕਿਚਨ ਦਾ ਸਾਰਾ ਕੰਮ ਮੈਂ ਹੀ ਕਰਦੀ ਆ, ਪਰ ਸੰਡੇ ਨੂੰ ਮੈਂ ਨਹੀਂ ਹੱਥ ਲਾਉਂਦੀ। ਸਵੇਰ ਦੀ ਰੋਟੀ ਸਾਡੀ ਬਾਹਰੋਂ ਆਉਂਦੀ ਆ, ਦੁਪਹਿਰ ਦੀ ਤੇ ਰਾਤ ਦੀ ਮੰਮੀ ਬਣਾਉਂਦੇ ਨੇ।
ਚੱਲ ਰੁਪਾਲੀ, ਕੋਈ ਗੱਲ ਨਹੀਂ, ਤੂੰ ਬਹਿਸ ਨਾ ਕਰ, ਤੂੰ ਆ ਮੇਰੇ ਨਾਲ।
ਆ ਲਾਲ ਜੇ ਸੂਟ ਵਾਲੀ ਨੂੰ ਆਪਣੇ ਆਪ ਨੂੰ ਤਿੱਖੀ ਮਿਰਚ ਨਹੀਂ ਮੰਨਦੀ ਪਈ ਜ਼ਿਆਦਾ।
ਕੋਈ ਗੱਲ ਨਹੀਂ ਪ੍ਰੀਤ, ਤੂੰ ਦੇਖੀ ਜਾ, ਮੈਂ ਵੀ ਇਹ ਤੋਂ ਡੰਡੀ ਤੋਂ ਹੀ ਫੜਨਾ।
ਤੂੰ ਮੈਨੂੰ ਦੱਸ, ਕਿੱਦਾਂ ਠੀਕ ਆ ਹੁਣ? ਹਵਾ ਪਾਣੀ ਤੇਰਾ ਚੇਂਜ ਹੋਇਆ ਆ ਤੇ ਤੇਰੇ ਦਰਦ ਤਾਂ ਨਹੀਂ ਹੁੰਦੀ ਹੁਣ?
ਯਾਰ, ਹੁਣ ਉਸ ਚੀਜ਼ ਦਾ ਦਰਦ ਤਾਂ ਮਾੜਾ ਮੋਟਾ ਰਹਿੰਦਾ ਹੀ ਹੈ, ਇੰਨਾ ਕੁ ਤਾਂ ਮੈਨੂੰ ਐਡਜਸਟ ਕਰਨਾ ਹੀ ਪੈਣਾ।
ਲਿਫਾਫੇ 'ਚ ਨਾ ਮੈਂ ਤੇਰੀ ਦਵਾਈ ਰੱਖੀ ਹੋਈ ਆ, ਉਹ ਖਾ ਲਵੀਂ। ਪਰ ਇਸ ਵਾਰੀ ਨਾ ਦਵਾਈ ਚੇਂਜ ਕਰਕੇ ਲੈ ਕੇ ਆਈ ਆ, ਉਹਦੇ ਨਾਲ ਤੇਰੇ ਪੇਨ ਨਹੀਂ ਹੋਊਗੀ।
ਪ੍ਰੀਤ, ਸਾਲ ਹੋ ਗਿਆ ਮੈਨੂੰ ਦਵਾਈ ਖਾਂਦੀ ਨੂੰ, ਬਟ 1% ਵੀ ਮੇਰੇ ਫਰਕ ਨਹੀਂ ਪਿਆ। ਮੈਨੂੰ ਨਹੀਂ ਲੱਗਦਾ ਮੈਂ ਠੀਕ ਹੋਣਾ।
ਜੇ ਰੂਪਾਲੀ ਤੂੰ ਦਵਾਈ ਖਾਣ ਨਾਲ ਠੀਕ ਨਹੀਂ ਹੁੰਦੀ ਪਈ, ਪਰ ਇੱਕ ਚੀਜ਼ ਇਹ ਵੀ ਤਾਂ ਦੇਖਣਾ ਕਿ ਉਹ ਚੀਜ਼ ਵੱਧਦੀ ਨਹੀਂ ਪਈ, ਸਟੇਬਲ ਤੇ ਹੈ ਨਾ ਉੱਥੇ। ਤੈਨੂੰ ਇਹ ਵੀ ਪਤਾ ਆ ਕਿ ਜੇ ਤੂੰ ਦਵਾਈ ਖਾਣੀ ਬੰਦ ਕਰ ਦਿੱਤੀ ਤਾਂ ਉਹ ਚੀਜ਼ ਕਿੱਥੋਂ ਤੱਕ ਵੱਧ ਸਕਦੀ ਹੈ ਤੇ ਕਿੱਥੋਂ ਤੱਕ ਤੈਨੂੰ ਦਰਦ ਸਹਿਣਾ ਪੈਣਾ ਆ। ਇਹ ਪਾਗਲੇ, ਜੇ ਕਿਸੇ ਨੇ ਐਵੇਂ ਦੇਖ ਲਿਆ ਨਾ, ਭਸੂੜੀ ਪੈ ਜੂਗੀ ਇੱਥੇ ਹੁਣੇ।
ਗੱਲ ਦੱਸ, ਮੈਂ ਇੰਨਾ ਸਾਰਿਆਂ ਨੂੰ ਇਸ ਤਕਲੀਫ ਬਾਰੇ ਕਿੱਦਾਂ ਦੱਸੂੰਗੀ? ਤੈਨੂੰ ਪਤਾ ਹੈ, ਆਪਣੇ ਮੂੰਹੋਂ ਮੈਂ ਇਹ ਗੱਲ ਦੱਸ ਨਹੀਂ ਸਕਦੀ। ਜੇ ਸੁਰਨੇ ਨੇ ਪੁੱਛ ਲਿਆ, ਸੁਰਨੇ ਨੇ ਕਹਿਣਾ ਵੀ ਇਹ ਗੱਲ ਤੂੰ ਮੈਨੂੰ ਪਹਿਲਾਂ ਨਹੀਂ ਦੱਸੀ।
ਕੋਈ ਗੱਲ ਨਹੀਂ, ਜਿਸ ਦਿਨ ਸਵਰਨੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਨਾ, ਤੂੰ ਜਿੱਦਾਂ ਕਿੱਦਾਂ ਕਰਕੇ ਮੈਨੂੰ ਇੱਕ ਫੋਨ ਕਰਦੀ, ਮੈਂ ਆਪੇ ਹੀ ਸਾਂਭ ਲੂੰਗੀ। ਇਹਨਾਂ ਸਾਰਿਆਂ ਦੇ ਸਾਹਮਣੇ ਤੈਨੂੰ ਕੱਢ ਕੇ ਲੈ ਕੇ ਜਾਊਂਗੀ।
ਇੰਨਾ ਕੀ ਸੁਣਿਆ ਕਿ ਤੈਨੂੰ ਮੈਂ ਘਰੋਂ ਕੱਢ ਕੇ ਲੈ ਜਾਊਂਗੀ, ਬਾਕੀ ਦੀ ਗੱਲ ਤੇ ਸੁਣੀ ਨਹੀਂ। ਲੱਗਦਾ ਕੰਨ ਵੀਕ ਹੋ ਗਏ ਮੇਰੇ।
ਨਾ ਕੀ ਹੋਇਆ ਤੈਨੂੰ? ਤੂੰ ਆਪਣੇ ਆਪ ਤੇ ਮਾਰੀ ਜਾਨੀ ਆ।
ਕੁਛ ਨਹੀਂ, ਮੇਰੇ ਕੰਨ ਵੀਕ ਹੋ ਗਏ। ਜਾਓ ਤੁਸੀਂ ਆਪਣਾ ਪਾਸਤਾ ਬਣਾਓ।
ਹੋਰ ਸੁਣਾ ਰੂਪਾਲੀ, ਐਂਟਰੀ ਕਿੱਦਾਂ ਜ਼ਬਰਦਸਤ ਹੋਈ ਫਿਰ?
ਕਾਹਦੀ ਐਂਟਰੀ ਜ਼ਬਰਦਸਤ ਹੋਈ ਐ, ਬੋਲੀਆਂ ਪਾ ਪਾ ਇਹਨਾਂ ਨੇ ਮੇਰੀ ਕੁੱਤੇ ਖਾਣੀ ਕਰ ਦਿੱਤੀ।
ਅੱਛਾ, ਇਹਨਾਂ ਤੋਂ ਇਲਾਵਾ ਘਰ ਦੇ ਵਿੱਚ ਹੋਰ ਕੌਣ ਕੌਣ ਆ?
ਇੱਕ ਮੇਰੀ ਦਰਾਣੀ ਆ ਲਵਪ੍ਰੀਤ, ਜਿਹੜੀ ਹੁਣ ਤੂੰ ਦੇਖੀ ਆ, ਇੱਕ ਇਸ ਤੋਂ ਇਲਾਵਾ ਉਹਦਾ ਘਰ ਵਾਲਾ ਮਨਪ੍ਰੀਤ, ਇੱਕ ਉਹ ਨਹੀਂ ਮਾਨ ਆਂਦਾ ਪਿਆ, ਤੇ ਮਨਪ੍ਰੀਤ ਤੋਂ ਉੱਤੋਂ ਹੈਗੀ ਹੈ ਜੈਸਮੀਨ ਮੇਰੀ ਨਨਾਣ, ਇਹਨੇ ਉਹ ਤੋਂ ਵੀ ਸਿਰਾ ਲਾਇਆ ਪਿਆ।
ਬੋਲੀਆਂ ਪਾ ਪਾ ਕੇ ਕੁੱਤੇ ਖਾਣੀ, ਸਮਝੀ ਨਹੀਂ ਮੈਂ।
ਬੋਲੀਆਂ ਤਾਂ ਇਹਨਾਂ ਨੇ ਵਾਹਵਾ ਪਾਈਆਂ ਪ੍ਰੀਤ, ਉਹਦੇ ਵਿੱਚੋਂ ਇੱਕ ਬੋਲੀ ਤਾਂ ਮਨਪ੍ਰੀਤ ਨੇ ਪਾਈ, ਜਿਹਦੇ ਤੇ ਤਾਂ ਮੇਰਾ ਹਾਸਾ ਨਿਕਲਣ ਵਾਲਾ ਸੀ। ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਝਰਨਾ, ਫਿੱਟੇ ਮੂੰਹ ਸਵਰਨਾ।
ਇਹ ਤਾਂ ਰੂਪਾਲੀ ਬੋਲੀ ਬਿਲਕੁਲ ਸਹੀ ਪਾਈ ਸਵਰਨੇ ਤੇ। ਤੇ ਜੇ ਵਿੱਚ ਮੈਂ ਖੜੀ ਹੁੰਦੀ ਤਾਂ ਇੱਕ ਬੋਲੀ ਮੇਰੇ ਵੱਲੋਂ ਵੀ ਆਣੀ ਸੀ ਕਿ ਵਾਰੀ ਵਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀਆਂ ਲੀਕਾਂ, ਹੁਣ ਨਿਕਲਣਗੀਆਂ ਸਵਰਨੇ ਦੀਆਂ ਚੀਕਾਂ।
ਥੋੜੀ ਥੋੜੀ ਗੱਲ ਸਮਝ ਆਉਂਦੀ ਪਈ ਆ। ਜੇ ਵਿੱਚ ਇਹ ਕੰਧ ਨਾ ਨਾ ਹੁੰਦੀ ਤੇ ਸਾਰੀ ਗੱਲ ਸਮਝ ਆ ਜਾਣੀ ਸੀ।
ਆ ਕੀ ਤੂੰ ਕੱਲੀ ਖੜੀ ਬੜਬੜ ਜੇ ਕਰੀ ਜਾਨੀ ਆ?
ਆ ਜਾਓ ਮਾਤਾ, ਤੁਸੀਂ ਜਾ ਕੇ ਨਾ ਪਾਸਤਾ ਬਣਾ ਲਓ ਤੇ ਉੱਥੇ ਆਪਣੀ ਭੁਰਜੀ ਬਣੀ ਜਾਂਦੀ ਆ। ਮੰਮੀ, ਇੱਕ ਗੱਲ ਮੈਂ ਤੁਹਾਨੂੰ ਕਹਿ ਦਿੰਨੀ ਆ, ਉੱਥੇ ਨਾ ਆਪਣੇ ਖਿਲਾਫ ਜ਼ਰੂਰ ਕੋਈ ਨਾ ਕੋਈ ਗੱਲ ਹੋ ਰਹੀ ਆ।
ਆ ਜਿਹੜੀ ਤੇਰੇ ਕਮਰੇ 'ਚ ਕਾਲੀ ਟੇਪ ਪਈ ਆ ਨਾ, ਉਹਨੂੰ ਲਿਆ ਕੇ ਨਾ ਆਪਣੇ ਬੂਥੇ ਤੇ ਲਾ ਲੈ। ਜੇ ਕੁਝ ਨਹੀਂ ਵੀ ਹੋਣਾ ਨਾ, ਤਾਂ ਵੀ ਤੂੰ ਕੁਛ ਨਾ ਕੁਛ ਕਰਾ ਦੇਣਾ।
ਮੰਮੀ, ਵੱਡੇ ਮਹਾਰਾਜ ਦੀ ਨਾ ਮੇਰੇ ਤੇ ਇੰਨੀ ਕੁ ਬਖਸ਼ੀਸ਼ ਹੈਗੀ ਆ ਕਿ ਜਦੋਂ ਆਪਣੇ ਖਿਲਾਫ ਕੁਝ ਹੁੰਦਾ ਹੋਵੇ ਨਾ, ਮੇਰੀ ਖੱਬੀ ਅੱਖ ਫੜਕਣ ਲੱਗ ਜਾਂਦੀ ਆ।
ਅੱਜ ਤੇਰੀ ਖੱਬੀ ਅੱਖ ਫੜਕਦੀ ਆ ਤੇ ਮੇਰੀ ਸੱਜੀ ਫੜਕਦੀ ਆ। ਜੇ ਕੁਛ ਚੰਗਾ ਹੋਣਾ ਹੈ ਤੇ ਕੁਛ ਮਾੜਾ ਹੋਣਾ, ਕਿ ਜਾਂ ਅੱਖਾਂ ਫੜਕਣ ਵਾਲੇ ਵਹਿਮ ਹੀ ਹੈ।
ਆ ਜਾਓ ਜਾਓ, ਤੁਹਾਡਾ ਨਾ ਪਾਸਤਾ ਥੱਲੇ ਲੱਗੀ ਜਾਂਦਾ। ਉੱਧਰ ਪਾਸਤਾ ਥੱਲੇ ਲੱਗਦਾ ਤੇ ਇੱਧਰ ਮੈਨੂੰ ਲੱਗਦਾ ਮੈਂ ਤੇ ਮੰਮੀ ਥੱਲੇ ਲੱਗਾਂਗੀਆਂ।
ਬਸ ਪ੍ਰੀਤ, ਮੈਨੂੰ ਏਦਾਂ ਹੀ ਮਿਲਣ ਆ ਜਾਇਆ ਕਰ, ਮੈਨੂੰ ਹੌਸਲਾ ਜਿਹਾ ਰਹੂ। ਅੱਜ ਤੈਨੂੰ ਮਿਲ ਕੇ ਨਾ ਮੇਰਾ ਦਰਦ ਜਿਹਾ ਘਟ ਗਿਆ।
ਲਵਪ੍ਰੀਤ, ਆਜਾ, ਪਾਸਤਾ ਬਣ ਗਿਆ, ਦੇਣ ਚੱਲੀਏ।
ਮੈਂ ਨਹੀਂ ਜਾਂਦੀ, ਆਪੇ ਜਾਓ ਦੇ ਕੇ ਆਓ। ਯਾਰ ਆਹ ਕੀ ਹੋਣ ਡਿਆ ਵਾ? ਇੰਨੇ ਕੰਨ ਵੀ ਲਾਈ ਜਾਂਦੀ ਆ, ਅਸਲੀ ਗੱਲ ਫੇਰ ਨਹੀਂ ਪਤਾ ਲੱਗਦੀ। ਮੰਮੀ, ਤੁਸੀਂ ਕੰਨ ਲਾ ਕੇ ਦੇਖੋ ਹਾਂ, ਤੁਹਾਨੂੰ ਕੁਝ ਸੁਣਦਾ?
ਲਵਪ੍ਰੀਤ, ਉੱਥੇ ਹੀ ਆ ਜਾ ਮੇਰੇ ਕੋਲੇ ਬਹਿ ਕੇ ਸੁਣ ਲੈ ਜੋ ਸੁਣਨਾ ਹੈ। ਇੱਥੇ ਕੰਨ ਲਾ ਕੇ ਕੀ ਸੁਣਦੀ ਐ?
ਮੰਮੀ, ਮੰਡੀ ਲੱਗੀ ਪਈ ਆ, ਚੱਲੀਏ ਸਬਜ਼ੀ ਲੈਣ ਕਿ ਦਾਲ ਹੀ ਬਣਾ ਲਈਏ? ਵੈਸੇ ਵੀ ਸਬਜ਼ੀਆਂ ਖਾ ਖਾ ਕੇ ਨਾ ਮਨ ਅੱਕਿਆ ਪਿਆਗਾ।
ਹਰਦੀਪ, ਸਬਜੀ ਸੁਬਜੀ ਰਹਿਣ ਦੋ, ਰਾਜਮਾ ਚੌਲ ਬਣਾ ਲਓ। ਅੱਜ ਮੈਂ ਰਾਤ ਇੱਥੇ ਰੁਕਣਾ ਹੈ।
ਸਤਿ ਸ਼੍ਰੀ ਅਕਾਲ ਨਾਨੀ ਜੀ। ਤੁਸੀਂ ਅਚਾਨਕ ਹੀ, ਧੀ ਘਰੇ ਨਾ ਲੱਗਦਾ ਛਾਪਾ ਮਾਰਿਆ ਅੱਜ।
ਮਾਵਾਂ ਨਾ ਧੀਆਂ ਦੇ ਘਰ ਅਚਾਨਕ ਆਣ ਨਾ ਦੀਪੀ, ਤੇ ਖੁਸ਼ੀ ਕੁਛ ਹੋਰ ਹੁੰਦੀ ਐ। ਤੇ ਐਦਾਂ ਕਰ, ਜਾ ਹੁਣ ਤੂੰ ਨਾਨੀ ਵਾਸਤੇ ਨਾ ਪਾਣੀ ਲਿਆ। ਮੰਮੀ, ਜੇ ਤੂੰ ਆਣਾ ਹੀ ਸੀਗਾ, ਮੈਨੂੰ ਨਹੀਂ ਦੱਸਣਾ ਤੇ ਮੇਰੇ ਮੁੰਡਿਆਂ ਨੂੰ ਦੱਸ ਦਿੰਦੀ, ਤੈਨੂੰ ਲੈ ਹੀ ਆਂਦੇ।
ਬੇਟਾ, ਗੱਲ ਤਾਂ ਮੈਂ ਤੇਰੇ ਨਾਲ ਕੋਈ ਕਰਨੀ ਸੀ ਜ਼ਰੂਰੀ, ਤੇ ਮੈਂ ਗੱਲ ਕਰਨੀ ਸੀ ਫੋਨ ਦੀ, ਤੇ ਮੈਂ ਕਿਹਾ ਫੋਨ ਦੀ ਗੱਲ ਕੀ ਕਰਨੀ ਹੈ, ਜਾ ਕੇ ਉੱਥੇ ਹੀ ਗੱਲ ਕਰ ਆਨੀ ਆ।
ਮੰਮੀ, ਕੀ ਜ਼ਰੂਰੀ ਗੱਲ? ਤੂੰ ਤਾਂ ਟੈਨਸ਼ਨ ਹੀ ਪਾਤੀ। ਦੱਸ ਕੀ ਗੱਲ ਐ?
ਆ ਲਓ ਨਾਨੀ ਪਾਣੀ।
ਤੂੰ ਟੈਨਸ਼ਨ ਕਿਉਂ ਪਾ ਲਈ ਏ? ਗੱਲ ਖੁਸ਼ੀ ਵਾਲੀ ਏ, ਕਾਹਦਾ ਬੋਝ ਪਾ ਲਿਆ ਏ?
ਜੇ ਖੁਸ਼ੀ ਵਾਲੀ ਗੱਲ ਆ ਨਾਨੀ, ਟਾਈਮ ਕਿਉਂ ਪਾਈ ਜਾਂਦੇ ਹੋ? ਜਲਦੀ ਜਲਦੀ ਦੱਸੋ, ਐਵੇਂ ਬੁਝਾਰਤਾਂ ਪਾਈ ਜਾਂਦੇ ਹੋ।
ਖੁਸ਼ੀ ਵਾਲੀ ਗੱਲ ਏ, ਮੈਂ ਕਿਰਨਾਂ ਲਈ ਰਿਸ਼ਤਾ ਲੈ ਕੇ ਆਈ ਆ। ਕੀ ਗੱਲ, ਕਿਰਨਾਂ ਦੇ ਰਿਸ਼ਤੇ ਦੀ ਗੱਲ ਸੁਣ ਕੇ ਤੁਹਾਡੇ ਰੰਗ ਕਿਉਂ ਉੱਡ ਗਏ ਨੇ?
ਨਾਨੀ, ਹਲੇ ਤਾਂ ਸਾਡੀ ਕੁੜੀ ਨਾ ਉਸ ਦੁੱਖ ਦੇ ਵਿੱਚੋਂ ਨਿਕਲੀ ਨਹੀਂ ਹੈਗੀ, ਉਹ ਉਸੇ ਦੁੱਖ ਦੇ ਵਿੱਚ ਉਲਝੀ ਪਈ ਹੈਗੀ। ਰਿਸ਼ਤੇ ਬਾਰੇ ਤਾਂ ਅਸੀਂ ਹਲੇ ਕੁਝ ਸੋਚਿਆ ਹੀ ਨਹੀਂ।
ਤੁਹਾਡੀ ਗੱਲ ਮੈਂ ਸਮਝਣੀ ਆ। ਜੇ ਆਪਾਂ ਹੁਣੇ ਨਾਲ ਕੁੜੀ ਬਾਰੇ ਕੁਝ ਸੋਚਾਂਗੇ ਤੇ 5-6 ਮਹੀਨੇ ਬਾਅਦ ਉਹਦਾ ਵਿਆਹ ਕਰਨ ਵਾਲੇ ਤਾਂ ਬਣਾਂਗੇ।
ਮੰਮੀ, ਤੁਸੀਂ ਆ 5-6 ਮਹੀਨਿਆਂ ਦੀ ਗੱਲ ਕਰ ਰਹੇ ਹੋ, ਅਸੀਂ ਤਾਂ ਹਾਲੇ ਨਾ 1.5-2 ਸਾਲ ਕੁੜੀ ਨਾਲ ਵਿਆਹ ਦੀ ਗੱਲ ਹੀ ਨਹੀਂ ਕਰਨੀ।
ਨਾਨੀ, ਹਲੇ ਤਾਂ ਅਸੀਂ ਕੁੜੀ ਨੂੰ ਨਾ ਉਹ ਦੁੱਖ ਦੇ ਵਿੱਚੋਂ ਕੱਢਦੇ ਪਏ ਆਂ, ਉਹ ਸਾਰੀਆਂ ਪੁਰਾਣੀਆਂ ਗੱਲਾਂ ਉਹਨੂੰ ਭੁਲਾਉਂਦੇ ਪਏ ਆਂ। ਇੰਨੀ ਜਲਦੀ ਅਸੀਂ ਵਿਆਹ ਦੀ ਗੱਲ ਕਰਾਂਗੇ ਤੇ ਜੇ ਉਹ ਇਸ ਤੋਂ ਵੀ ਭੈੜਾ ਮਿਲ ਗਿਆ, ਫਿਰ ਕੀ ਕਰਾਂਗੇ?
ਤੂੰ ਤਾਂ ਕਹਿੰਨੀ ਸੀ ਮੇਰੀ ਨੂੰਹ ਸੁਧਰ ਗਈ ਏ, ਆ ਸੁਧਰ ਗਈ ਏ? ਅਜੇ ਵੀ ਤਾਂ ਉਹਦੀਆਂ ਪੁੱਠੀਆਂ ਹੀ ਗੱਲਾਂ ਨੇ। ਹਰਦੀਪ, ਤੂੰ ਤਾਂ ਪਹਿਲੇ ਹੀ ਮਾੜਾ ਸੋਚਣ ਡਈ ਏ, ਜੇ ਚੰਗਾ ਸੋਚੇਂਗੀ ਤਾਂ ਚੰਗਾ ਮਿਲ ਜਾਊਗਾ। ਹਰਦੀਪ, ਕੁੜੀ ਨੂੰ ਅੱਜ ਨਹੀਂ ਤਾਂ ਕੱਲ ਨੂੰ ਤਾਂ ਵਿਆਹੋਗੇ, ਸਾਰੀ ਉਮਰ ਤਾਂ ਨਹੀਂ ਬਿਠਾਓਗੇ।
ਹਾਂਜੀ ਨਾਨੀ, ਅਸੀਂ ਕੁੜੀ ਨੂੰ ਵਿਆਹਾਂਗੇ ਜਦੋਂ ਉਹਦਾ ਮਨ ਮੰਨੂਗਾ। ਗੱਲ ਕਰਾਂਗੇ ਥੋੜਾ ਟਾਈਮ ਪਾ ਕੇ। ਫਿਲਹਾਲ ਤੁਸੀਂ ਇਹ ਗੱਲ ਨਾ ਇੱਥੇ ਹੀ ਦੱਬ ਲਓ।
ਹਰਦੀਪ, ਤੂੰ ਤਾਂ ਗੱਲ ਛੱਡ, ਤੂੰ ਕਿਰਨਾਂ ਨੂੰ ਬੁਲਾ, ਮੈਂ ਉਹਦੇ ਨਾਲ ਗੱਲ ਕਰਨੀ ਆ।
ਕਿਰਨ ਨਾ ਆਪਣੇ ਭਰਾਵਾਂ ਦੇ ਆਫਿਸ 'ਚ ਜਾਂਦੀ ਏ, ਸਵੇਰ ਤੋਂ ਲੱਗ ਕੇ ਸ਼ਾਮ ਤੱਕ ਨਾ ਉੱਥੇ ਕੰਮ ਸੰਭਾਲਦੀ ਏ। ਮੈਂ ਤੇ ਕਹਿੰਨੀ ਆ ਮੰਮੀ, ਉਹਦੇ ਨਾਲ ਨਾ ਹਲੇ ਕੋਈ ਗੱਲ ਨਾ ਕਰੀਂ। ਹਜੇ ਕੁੜੀ ਨੂੰ ਨਾ 10 ਦਿਨ ਹੋਏ ਨੇ ਇੱਧਰ ਆਇਆਂ, ਤੇ ਕੁੜੀ ਮਨ 'ਚ ਇਹ ਸੋਚੂਗੀ ਵੀ ਮੈਂ ਪਤਾ ਨਹੀਂ ਇਹਨਾਂ ਉੱਤੇ ਬੋਝ ਆ, ਜਿਹੜਾ ਮੇਰੇ ਬਾਰੇ ਸੋਚਣ ਲੱਗ ਗਏ ਨੇ ਹੁਣੇ ਹੀ।
ਕੁੜੀ ਨੂੰ ਇੱਧਰ 10 ਦਿਨ ਹੋਏ ਨੇ ਆਈ ਨੂੰ, ਤੇ ਕੰਮ ਤੁਸੀਂ ਉਹਦੇ ਕੋਲ ਕਰਾਈ ਜਾਂਦੇ ਪਏ ਓ, ਤੇ ਵਿਆਹ ਨੂੰ ਕੀ ਏ? ਜਿਹੜਾ ਰਿਸ਼ਤਾ ਮੇਰਾ ਹੈ ਨਾ, ਉਹ ਦੋ ਭੈਣ ਭਰਾ ਹੀ ਨੇ। ਮੁੰਡੇ ਦੀ ਜਿਹੜੀ ਛੋਟੀ ਭੈਣ ਏ, ਉਹਨੇ 6 ਮਹੀਨੇ ਨੂੰ ਬਾਹਰ ਚਲੀ ਜਾਣਾ ਏ। ਇਹ ਮੀਆਂ ਬੀਬੀ ਦੋਨੇ ਰਹੀ ਜਾਣਗੇ।
ਤੂੰ ਸਿਰ ਕਿਉਂ ਮਾਰਨ ਡਈ ਏ? ਜੇ ਕੁੜੀ ਨੂੰ ਕੱਲਾ ਕੱਲਾ ਮੁੰਡਾ ਮਿਲਦਾ ਪਿਆ ਹੈ ਤੇ ਕੀ ਮਾੜਾ ਏ? ਨਾ ਸੱਸ ਏ, ਨਾ ਨਨਾਣ ਏ, ਨਾ ਕੋਈ ਕਲੇਸ਼।
ਨਾ ਨਾਨੀ ਜੀ, ਫਿਰ ਇਹ ਗੱਲ ਤੁਸੀਂ ਗਲਤ ਕਰਦੇ ਪਏ ਹੋ। ਜੇ ਘਰਾਂ ਦੇ ਵਿੱਚ ਕਲੇਸ਼ ਸੱਸ ਤੇ ਨਨਾਣ ਨਾਲ ਹੁੰਦਾ ਤੇ ਰੌਣਕਾਂ ਵੀ ਫਿਰ ਇਹਨਾਂ ਨਾਲ ਹੀ ਹੁੰਦੀਆਂ ਨੇ। ਨਾਲੇ ਸਾਰੀਆਂ ਸੱਸਾਂ ਤੇ ਨਨਾਣਾਂ ਮਾੜੀਆਂ ਤਾਂ ਨਹੀਂ ਹੁੰਦੀਆਂ। ਤੁਸੀਂ ਵੀ ਸਾਰੀ ਜ਼ਿੰਦਗੀ ਹੰਢਾਈ ਆ, ਤੁਸੀਂ ਕਿੰਨੀਆਂ ਕੁ ਦੇਖ ਲਈਆਂ ਸੱਸਾਂ ਮਾੜੀਆਂ? ਸਾਡੇ ਵੀ ਸੱਸ ਬੈਠੀ ਆ, ਸਾਨੂੰ ਦੋਨਾਂ ਨੂੰਹਾਂ ਨੂੰ ਇਹਨਾਂ ਨੇ ਇੱਕੋ ਜਿਹਾ ਰੱਖਿਆ, ਇੱਕੋ ਜਿਹਾ ਪਿਆਰ ਕੀਤਾ, ਫਿਰ ਅਸੀਂ ਕਿੱਦਾਂ ਮਾੜਾ ਕਹਿ ਦਈਏ? ਸਾਡੀ ਕੁੜੀ ਦੀ ਵੀ ਤਾਂ ਸੱਸ ਮਾੜੀ ਨਿਕਲ ਗਈ ਸੀ, ਹੁਣ ਉਹਦੇ ਦਿਲ ਦੇ ਵਿੱਚ ਨਾ ਵਹਿਮ ਬੈਠ ਗਿਆ। ਅਸੀਂ ਨਾਨੀ ਜੀ ਰਿਸ਼ਤਾ ਉੱਥੇ ਕਰਨਾ ਜਿੱਥੇ ਉਹਨੂੰ ਸੱਸ ਚੰਗੀ ਮਿਲੂਗੀ, ਤੇ ਨਾਲੇ ਤਾਂ ਉਹਦੇ ਦਿਲ ਦੇ ਵਿੱਚੋਂ ਵਹਿਮ ਨਿਕਲ ਜੂ ਤੇ ਨਾਲੇ ਆਪਣੀ ਕੁੜੀਆਂ ਨੂੰ ਅੱਗੇ ਜਾ ਕੇ ਸਮਝਾ ਸਕੂਗੀ।
ਬੇਟੀ, ਤੂੰ ਸਹੀ ਕਹਿੰਦੀ ਸੀ, ਤੇਰੀ ਨੂੰਹ ਸੁਧਰ ਗਈ ਏ ਤੇ ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਏ।
ਨਾਨੀ ਜੀ, ਜਦੋਂ ਭਰਜਾਈਆਂ ਨਣਦਾਂ ਨੂੰ ਆਪਣੀਆਂ ਭੈਣਾਂ ਸਮਝਣ ਲੱਗ ਜਾਣ ਨਾ, ਫਿਰ ਉਹ ਘਰ ਆਪਣੇ ਆਪ ਸਹੀ ਹੋ ਜਾਂਦਾ।
ਚੱਲ ਭਾਈ ਠੀਕ ਏ, ਜਿੱਦਾਂ ਤੁਹਾਨੂੰ ਕਿਰਨਾਂ ਬਾਰੇ ਲੱਗਦਾ ਏ ਉਦਾਂ ਹੀ ਕਰਿਓ ਤੁਸੀਂ।
ਫਿਲਹਾਲ ਤਾਂ ਨਾਨੀ ਜੀ ਅਸੀਂ ਦੋਨੋਂ ਭਰਜਾਈਆਂ ਨੇ ਕਿਰਨ ਦੇ ਨਾਲ ਬਥੇਰੀਆਂ ਖੁਸ਼ੀਆਂ ਸਾਂਝੀਆਂ ਕਰਨੀਆਂ ਨੇ। ਹਲੇ ਵਿਆਹ ਬਾਰੇ ਅਸੀਂ ਬਿਲਕੁਲ ਨਹੀਂ ਸੋਚਣਾ। ਤੁਸੀਂ ਬੈਠੋ, ਮੈਂ ਰਾਜਮਾ ਜਾ ਕੇ ਬਾਜ਼ਾਰੋਂ ਲਿਆਵਾਂ। ਉਹ ਮੈਂ ਤੇਰੇ ਕੋਲ ਹੀ ਨਾ ਆਉਣ ਲੱਗੀ ਸੀ, ਨਾਨੀ ਆਏ ਨੇ, ਤੁਸੀਂ ਉਹਨਾਂ ਵਾਸਤੇ ਚਾਹ ਬਣਾ ਦਿਓ ਤੇ ਮੈਂ ਬਾਜ਼ਾਰੋਂ ਜਾ ਕੇ ਰਾਜਮਾ ਲਿਆਵਾਂ।
ਠੀਕ ਹੈ ਦੀਦੀ, ਜਾਇਓ।
ਲਵਪ੍ਰੀਤ ਨੂੰ ਮੈਂ ਗਿਫਟ ਦਿੱਤਾ ਸੀਗਾ, ਇਹ ਹਜੇ ਤੱਕ ਨਵਾਂ ਹੀ ਪਿਆ ਵਾ, ਪਰ ਮੈਨੂੰ ਇੱਦਾਂ ਕਿਉਂ ਲੱਗਦਾ ਕਿ ਆਪਣੇ ਰਿਸ਼ਤੇ ਨੂੰ ਕਿਸੇ ਦੀ ਨਜ਼ਰ ਲੱਗ ਗਈ।
ਮਨਪ੍ਰੀਤ, ਆ ਗਿਫਟ ਵੱਲ ਵੇਖ ਕੇ ਕੀ ਸੋਚੀ ਜਾਂਦਾ?
ਦੀਦੀ, ਇਹ ਮੇਰੀ ਦੁਕਾਨ ਤੋਂ ਨਾ ਪਹਿਲੀ ਕਮਾਈ ਦਾ ਗਿਫਟ ਹੈਗਾ ਇਹ। ਮੈਂ ਲਵਪ੍ਰੀਤ ਨੂੰ ਨਾ ਜਨਮ ਦਿਨ 'ਤੇ ਗਿਫਟ ਦਿੱਤਾ ਹੈਗਾ। ਦੀਦੀ, ਤੁਹਾਨੂੰ ਇੰਨਾ ਪਤਾ ਲਵਪ੍ਰੀਤ ਨੂੰ ਇਹਦੀ ਕਦਰ ਹੈਗੀ ਹੈ, ਪਰ ਜਿਹਨੇ ਦਿੱਤਾ ਉਹਦੀ ਕਦਰ ਨਹੀਂ ਹੈਗੀ।
ਚੱਲ ਮਨਪ੍ਰੀਤ, ਇੰਨਾ ਨਾ ਬੋਝ ਨਾ ਲਿਆ ਕਰ। ਮੀਆਂ ਬੀਬੀ ਦਾ ਨਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਹੈ, ਮਾੜੀ ਮੋਟੀ ਨੋਕ ਝੋਕ ਤੇ ਚਲਦੀ ਰਹਿੰਦੀ ਹੈ।
ਦੀਦੀ, ਮੇਰਾ ਕਿਸੇ ਟਾਈਮ ਐਂ ਦਿਲ ਕਰਦਾ ਕਿ ਇਹਨੂੰ ਨਾ ਕੰਧ 'ਚ ਮਾਰ ਕੇ ਇਹਨੂੰ ਤੋੜ ਦੇਵਾਂ।
ਕਮਲਾ ਹੋ ਗਿਆ, ਇਹਦਾ ਕੀ ਕਸੂਰ ਹੈ? ਜੇ ਲਵਪ੍ਰੀਤ ਨੂੰ ਤੇਰੇ ਦਿੱਤੇ ਗਿਫਟ ਦੀ ਕਦਰ ਨਾ ਨਾ ਹੁੰਦੀ ਤਾਂ ਸਾਂਭ ਕੇ ਨਾ ਰੱਖਦੀ।
ਗਿਫਟਾਂ ਨਾਲੋਂ ਨਾ ਉਸ ਇਨਸਾਨ ਦੀ ਕਦਰ ਕਰਨੀ ਚਾਹੀਦੀ ਹੈ ਦੀਦੀ, ਜਿਹਨੇ ਦਿਲੋਂ ਦਿੱਤਾ ਹੋਵੇ।
ਚੱਲ ਹੁਣ ਜ਼ਿਆਦਾ ਦੁਖੀ ਨਾ ਹੋ। ਜੇ ਤੈਨੂੰ ਦੁਖੀ ਦੇਖ ਕੇ ਲਵਪ੍ਰੀਤ ਨੂੰ ਅਕਲ ਆਣੀ ਹੁੰਦੀ ਨਾ ਤਾਂ ਕਦੋਂ ਦੀ ਆ ਜਾਣੀ ਸੀ। ਮਨਪ੍ਰੀਤ, ਮੇਰੀ ਗੱਲ ਸੁਣ, ਤੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਰੂਪਾਲੀ ਆਈ ਆ ਬੜੀ ਅਜੀਬੋ ਗਰੀਬ ਜੀ ਹੈ?
ਦੀਦੀ, ਮੈਂ ਕੁਛ ਸਮਝਿਆ ਨਹੀਂ।
ਮਨਪ੍ਰੀਤ, ਮੈਂ ਨਾ ਸਵੇਰੇ ਆ ਕਿਰਨ ਵਾਲੇ ਕਮਰੇ 'ਚ ਬੈਠੀ ਹੋਈ ਸੀ, ਇਹਦੀ ਨਾ ਸਹੇਲੀ ਆਈ ਸੀ, ਉਹਨੂੰ ਵੇਖ ਕੇ ਨਾ ਅਜੀਬ ਜਿਹੀ ਫੀਲਿੰਗ ਆ ਰਹੀ ਸੀ।
ਤੁਹਾਡੇ ਕਹਿਣ ਦਾ ਮਤਲਬ ਕੀ ਕਿ ਸਵਰਨਾ ਆਪਣਾ ਫਸ ਗਿਆ?
ਹਾਂ, ਮੈਨੂੰ ਵੀ ਇਦਾਂ ਦਾ ਹੀ ਲੱਗਦਾ ਹੈ। ਰੂਪਾਲੀ ਨੂੰ ਆਇਆ ਹਫਤਾ 10 ਦਿਨ ਤਾਂ ਹੋ ਗਏ ਹੈ, ਨਾ ਇਹਦੇ ਪੇਕਿਆਂ 'ਚੋਂ ਭਰਾ ਆਇਆ, ਨਾ ਮਾਂ ਆਈ, ਨਾ ਕਦੀ ਉਹਨਾਂ ਦਾ ਫੋਨ ਆਇਆ। ਕੁੜੀ ਕਿਸੇ ਨਾਲ ਕੋਰਟ ਮੈਰਿਜ ਕਰਾ ਕੇ ਰਹਿ ਰਹੀ ਹੈ ਤੇ ਮਾਪਿਆਂ ਨੂੰ ਪਤਾ ਹੀ ਨਹੀਂ ਕਿ ਸਾਡੀ ਧੀ ਕਿੱਥੇ ਹੈ। ਜਾਂ ਤਾਂ ਮਨਪ੍ਰੀਤ ਮੈਨੂੰ ਲੱਗਦਾ ਹੈ ਕਿ ਇਹ ਪਹਿਲੇ ਕਿਸੇ ਦੀ ਛੱਡੀ ਹੋਈ ਹੈ, ਜਾਂ ਫਿਰ ਇਹਦੇ ਮਾਪਿਆਂ ਨਾਲ ਇਹਦਾ ਰੋਲਾ ਚੱਲਦਾ ਪਿਆ। ਮੈਂ ਕਹਿੰਦੀ ਆ ਆਪਾਂ ਪਤਾ ਲਵਾਈਏ ਇਹਦਾ।
ਚਿੱਕੜ 'ਚ ਵੱਟਾ ਮਾਰਾਂਗੇ ਤੇ ਚਿੱਕੜ ਤਾਂ ਆਪਣੇ ਪੈਣਾ ਹੈ। ਤੁਸੀਂ ਆਪਣੀ ਲਾਈਫ 'ਚ ਬਿਜੀ ਰਹੋ, ਮੈਂ ਆਪਣੀ ਲਾਈਫ 'ਚ ਬਿਜੀ ਰਹਿਣਾ।
ਉਹ ਕਮਲਿਆ, ਸਵਰਨਾ ਭਾਵੇਂ ਲੱਖ ਮਾੜਾ ਹੈ, ਹੈਗਾ ਤੇ ਆਪਣਾ ਭਰਾ ਹੀ ਹੈ ਨਾ। ਆਪਾਂ ਰੂਪਾਲੀ ਤੋਂ ਕੀ ਲੈਣਾ, ਆਪਾਂ ਤਾਂ ਸਵਰਨੇ ਕਰਕੇ ਕਰਨਾ ਨਾ ਜੋ ਕੁਝ ਵੀ ਕਰਨਾ।
ਤੁਹਾਡੇ ਕਹਿਣ ਦਾ ਮਤਲਬ ਕੀ, ਜੇ ਆਪਾਂ ਰੁਪਾਲੀ ਦਾ ਬੈਕਗ੍ਰਾਉਂਡ ਚੈੱਕ ਕਰਦੇ ਹਾਂ, ਜੇ ਰੁਪਾਲੀ ਕਿਸੇ ਪੱਖੋਂ ਕਾਣੀ ਨਿਕਲਦੀ ਹੈ, ਫਿਰ ਉਹਦੇ ਨਾਲ ਕੀ ਹੋਊਗਾ? ਸਵਰਨੇ ਨੇ ਛੱਡਣਾ ਤਾਂ ਫਿਰ ਵੀ ਨਹੀਂ ਹੈਗਾ।
ਪਤਾ ਨਹੀਂ ਕਿਉਂ ਮੈਨੂੰ ਏਦਾਂ ਲੱਗਦਾ ਹੈ ਕਿ ਰੂਪਾਲੀ ਦੇ ਵਿੱਚ ਨਾ ਕੋਈ ਨਾ ਕੋਈ ਖੋਟ ਤਾਂ ਜ਼ਰੂਰ ਹੈ। ਆਪਣੇ ਸਵਰਨੇ ਦੇ ਨਾ ਅੱਖਾਂ ਤੇ ਪੱਟੀ ਬੰਨੀ ਹੋਈ ਹੈ।
ਕੋਈ ਗੱਲ ਨਹੀਂ ਦੀਦੀ, ਲਵਾ ਲੈਂਦੇ ਹਾਂ ਰੁਪਾਲੀ ਦਾ ਬੈਕਗ੍ਰਾਉਂਡ ਦਾ ਪਤਾ। ਮੇਰੇ ਵਾਸਤੇ ਤਾਂ ਕੰਮ ਸੌਖਾ ਹੈ।
ਮਨਪ੍ਰੀਤ, ਫਿਰ ਛੇਤੀ ਦਾ ਨਹੀਂ ਨਾ ਆਹ ਕੰਮ ਕਰ ਦੇ। ਮੈਂ ਕਹਿੰਦੀ ਆ ਕਿ ਸਵਰਨੇ ਦੀ ਜ਼ਿੰਦਗੀ ਜਲਦੀ ਖਰਾਬ ਹੋਣ ਤੋਂ ਪਹਿਲੇ ਹੀ ਆਪਾਂ ਬਚਾ ਲਈਏ।
ਦੀਦੀ, ਮੇਰੀ ਇੱਕ ਸੋਚ ਇਹ ਕਹਿੰਦੀ ਵੀ ਹੈ ਕਿ ਸਵਰਨੇ ਨੂੰ ਹੱਥ ਲੱਗਣ ਨਾ ਦਈਏ ਇੱਕ ਵਾਰੀ। ਦੀਦੀ, ਤਿੰਨ ਤਿੰਨ ਜ਼ਿੰਦਗੀਆਂ ਖਰਾਬ ਕੀਤੀਆਂ, ਇੱਕ ਜ਼ਿੰਦਗੀ ਇਹੋ ਜਿਹੀ ਆ ਜਿਹੜੀ ਹਜੇ ਦੁਨੀਆਦਾਰੀ ਦਾ ਕੁਝ ਪਤਾ ਹੀ ਨਹੀਂ।
ਤੂੰ ਰਹਿਮਤ ਦੀ ਗੱਲ ਤੇ ਨਹੀਂ ਕਰਦਾ ਪਿਆ?
ਹਾਂਜੀ ਦੀਦੀ, ਮੈਂ ਰਹਿਮਤ ਦੀ ਗੱਲ ਕਰਦਾ ਪਿਆ। ਉਹਨੂੰ ਕੀ ਪਤਾ ਵਿਚਾਰੀ ਨੂੰ ਕਿ ਉਹਦਾ ਪਿਓ ਕਿੱਦਾਂ ਦਾ।
ਚੱਲ ਫਿਰ ਮਨਪ੍ਰੀਤ, ਲੱਗ ਜਾ ਕੰਮ ਤੇ, ਗੱਡੀ ਚੱਕ ਤੇ ਪਤਾ ਕਰਕੇ ਆ ਇਹਦੇ ਮਾਪਿਓ ਕਿੱਥੇ ਰਹਿੰਦੇ ਨੇ, ਭੈਣ ਭਰਾ ਕਿੰਨੇ ਨੇ, ਕੀ ਕਰਦੇ ਨੇ ਤੇ ਕਰੈਕਟਰ ਵਾਈਜ਼ ਕਿੱਦਾਂ ਦੀ ਹੈ।
ਦੀਦੀ, ਥੋੜਾ ਟਾਈਮ ਲੱਗੂਗਾ। ਰੁਪਾਲੀ ਦਾ ਪਤਾ ਕਰਨ ਵਾਸਤੇ ਨਾ ਮੈਨੂੰ ਲਵਪ੍ਰੀਤ ਦਾ ਫੋਨ ਚਾਹੀਦਾ।
ਮਨਪ੍ਰੀਤ, ਲਵਪ੍ਰੀਤ ਦੇ ਫੋਨ ਨੂੰ ਤਾਂ ਪਾਸਵਰਡ ਲੱਗਾ ਹੋਣਾ ਹੈ, ਤੈਨੂੰ ਤੇ ਉਹਦਾ ਪਾਸਵਰਡ ਪਤਾ ਨਹੀਂ ਹੋਣਾ। ਮੇਰੀ ਗੱਲ ਸੁਣ, ਇਹਦੇ ਵਾਸਤੇ ਨਾ ਤੈਨੂੰ ਮਿੱਠਾ ਪਿਆਰਾ ਬਣਨਾ ਪੈਣਾ। ਚੱਲ ਕਰ ਲਈ ਮਾੜੀ ਜਿਹੀ ਐਕਟਿੰਗ।
ਸਕੂਲ ਟਾਈਮ ਦੇ ਨਾ ਮੈਨੂੰ ਐਕਟਿੰਗ ਦਾ ਬਹੁਤ ਸ਼ੌਂਕ ਸੀਗਾ, ਪਰ ਹੁਣ ਲੱਗਦਾ ਉਹ ਟਾਈਮ ਆ ਗਿਆ, ਮੈਨੂੰ ਐਕਟਿੰਗ ਦਾ ਚਿੱਬ ਕੱਢਣੇ ਹੀ ਪੈਣੇ ਆ। ਕੋਈ ਨਾ ਦੀਦੀ, ਅੱਜ ਲਵਪ੍ਰੀਤ ਨੂੰ ਲੈ ਕੇ ਨਾ ਡਿਨਰ ਤੇ। ਬਾਕੀ ਰੁਪਾਲੀ 'ਚ ਕਮੀ ਤਾਂ ਹੈ, ਮੈਂ ਯਕੀਨ ਨਾਲ ਕਹਿ ਸਕਦਾ।
ਨਾ ਤੂੰ ਮਨਪ੍ਰੀਤ ਇੰਨੇ ਕੌਨਫੀਡੈਂਸ ਨਾਲ ਕਿੱਦਾਂ ਕਹਿ ਸਕਦਾ? ਤੈਨੂੰ ਕੁਝ ਪਤਾ ਚੱਲਿਆ ਰੂਪਾਲੀ ਬਾਰੇ?
ਦੀਦੀ, ਜਦੋਂ ਕੋਰਟ ਮੈਰਿਜ ਕਰਾਉਣੀ ਸੀ ਨਾ ਉਹਨੇ, ਤੇ FD ਤੇ ਨਾਲ ਦੁਕਾਨ ਉਹਨੇ ਨਾ ਆਪਣੇ ਕਰਾ ਲਈ ਸੀ। ਇੰਨੀ ਤਾਂ ਕਾਮਨ ਸੈਂਸ ਹੈਗੀ ਆ ਨਾ, ਜੋ ਵੀ ਕੀਤਾ ਉਹਨੇ ਆਪਣੇ ਫਾਇਦੇ ਵਾਸਤੇ ਕੀਤਾ।
ਚੱਲ ਮਨਪ੍ਰੀਤ, ਕਰ ਫਿਰ ਜੋ ਵੀ ਕਰਨਾ ਮੈਂ, ਦੁਕਾਨ ਚੱਲ ਜੇ, ਘਰ ਚੱਲ ਜੇ, ਪਰ ਸਾਡੇ ਭਰਾ ਦੀ ਨਾ ਜ਼ਿੰਦਗੀ ਨਾ ਖਰਾਬ ਹੋਵੇ, ਉਹਦੇ ਵਾਸਤੇ ਜਲਦੀ ਕੁਛ ਕਰ।